ਕੀਰਤ ਨੂੰ ਹਾਂ ਕਰ ਦੇਣ ਤੋਂ ਬਾਅਦ ਪ੍ਰੀਤ ਨੇ ਬਹੁਤ ਸੋਚਿਆ, ਪਰ ਨਤੀਜਾ ਕੁਝ ਵੀ ਨਾ ਨਿਕਲਿਆ। ਉਧਰ ਕੀਰਤ ਸਕੂਲ ਤੋਂ ਬਾਅਦ ਘਰ ਆ ਕੇ ਸਿੱਧਾ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਗਿਆ ਤੇ ਰੱਬ ਦਾ ਧੰਨਵਾਦ ਕੀਤਾ ਅਤੇ ਰੱਬ ਕੋਲੋਂ ਪ੍ਰੀਤ ਦਾ ਸਾਥ ਮੰਗਿਆ। ਉਹ ਬਹੁਤ ਖੁਸ਼ ਸੀ। ਪ੍ਰੀਤ ਦੇ ਪਾਪਾ ਬਹੁਤ ਸਖਤ ਸੀ, ਇਸ ਲਈ ਉਹਨੂੰ ਫੋਨ ਵੀ ਚਲਾਉਣ ਨਹੀਂ ਸੀ ਮਿਲਦਾ ਤੇ ਫਿਰ ਕੀਰਤ ਤੇ ਸਵੀ ਗੱਲਬਾਤ ਕਿਵੇਂ ਕਰ ਸਕਦੇ ਸੀ। ਸਕੂਲ ਵਿੱਚ ਤਾਂ ਇੱਕ ਦੂਜੇ ਨੂੰ ਦੂਰੋਂ ਵੇਖ ਕੇ ਖੁਸ਼ ਹੋ ਲੈਂਦੇ ਸੀ ਜਾਂ ਫਿਰ ਕਦੇ-ਕਦੇ ਹੈਲੋ ਹੈਲੋ ਕਰਕੇ ਆਪੋ ਆਪਣੇ ਰਾਹ ਨੂੰ ਲੰਘ ਜਾਂਦੇ ਸੀ। ਉਹਨਾਂ ਦੀ ਕਦੋਂ ਜ਼ਿਆਦਾ ਗੱਲ ਨਹੀਂ ਹੋਈ ਕਦੇ, ਪਰ ਫਿਰ ਵੀ ਮਨ ਹੀ ਮਨ ਉਹ ਇੱਕ ਦੂਜੇ ਨੂੰ ਬਹੁਤ ਪਸੰਦ ਕਰਦੇ ਸੀ। ਕੀਰਤ ਵੀ ਬਹੁਤ ਚੰਗਾ ਮੁੰਡਾ ਸੀ। ਉਹਨੇ ਕਦੇ ਵੀ ਪ੍ਰੀਤ ਨੂੰ ਗਲਤ ਨਿਗਾਹ ਨਾਲ ਨਹੀਂ ਸੀ ਵੇਖਿਆ। ਫਿਰ ਇੱਕ ਦਿਨ ਸਕੂਲ ਦੀ ਛੁੱਟੀ ਤੋਂ ਬਾਅਦ ਪ੍ਰੀਤ ਖੜ੍ਹੀ ਆਪਣੇ ਪਾਪਾ ਦੇ ਆਉਣ ਦੀ ਵੇਟ ਕਰਨ ਲੱਗੀ ਤੇ ਉੱਥੇ ਉਸਦੀ ਕਲਾਸ ਦਾ ਮੁੰਡਾ ਮਣੀ ਆਇਆ। ਉਹ ਕੀਰਤ ਕੀਰਤ ਦੇ ਪਿੰਡ ਦਾ ਹੀ ਸੀ, ਇਸ ਲਈ ਉਹ ਉਸਦਾ ਚੰਗਾ ਦੋਸਤ ਵੀ ਸੀ। ਉਸਨੇ ਪ੍ਰੀਤ ਨੂੰ ਇੱਕ ਚਿੱਠੀ ਤੇ ਚਾਕਲੇਟ ਫੜਾ ਕੇ ਕਿਹਾ ਕਿ ਇਹ ਕੀਰਤ ਨੇ ਦਿੱਤੀ ਹੈ। ਪ੍ਰੀਤ ਨੇ ਡਰਦੀ-ਡਰਦੀ ਨੇ ਉਹ ਚਿੱਠੀ ਤੇ ਚਾਕਲੇਟ ਫੜ ਲਈ ਤੇ ਆਪਣੇ ਬੈਗ ਵਿੱਚ ਪਾ ਲਈ। ਫਿਰ ਪ੍ਰੀਤ ਦੇ ਪਾਪਾ ਵੀ ਆ ਗਏ ਤੇ ਗੱਡੀ ਵਿੱਚ ਬੈਠ ਕੇ ਘਰ ਨੂੰ ਚਲੇ ਗਏ। ਘਰ ਜਾਂਦੇ ਸਾਰ ਉਸਨੇ ਦਰਵਾਜ਼ਾ ਬੰਦ ਕੀਤਾ ਤੇ ਚਿੱਠੀ ਖੋਲ੍ਹੀ ਤੇ ਪੜ੍ਹਨ ਲੱਗੀ ਤੇ ਥੋੜ੍ਹਾ ਜਿਹਾ ਹੱਸੀ, ਕਿਉਂਕਿ ਕੀਰਤ ਦੀ ਗੰਦੀ ਲਿਖਾਈ ਵੀ ਉਸਨੂੰ ਬਹੁਤ ਪਿਆਰੀ ਲੱਗਦੀ ਸੀ। ਉਹ ਚਿੱਠੀ ਪੜ੍ਹਨ ਲੱਗੀ ਜਿਸ ਵਿੱਚ ਕੀਰਤ ਨੇ ਆਪਣੇ ਦਿਲ ਦੀ ਹਰ ਇੱਕ ਗੱਲ ਪ੍ਰੀਤ ਅੱਗੇ ਰੱਖੀ ਸੀ ਤੇ ਕਿਹਾ, ਮੇਰਾ ਸਾਰੀ ਉਮਰ ਦਾ ਪਿਆਰ ਕਰੂੰਗਾ, ਇਹ ਵਾਅਦਾ ਹੈ ਤੇਰੇ ਨਾਲ। ਤੇਰੇ ਨਾਲ ਜ਼ਿੰਦਗੀ ਬਿਤਾਉਣੀ ਇਰਾਦਾ ਹੈ ਮੇਰਾ। ਪ੍ਰੀਤ ਇਹ ਸਭ ਪੜ੍ਹ ਕੇ ਬਹੁਤ ਖੁਸ਼ ਹੋਈ ਤੇ ਚਿੱਠੀ ਆਪਣੇ ਸੀਨੇ ਨਾਲ ਲਾਉਣ ਲੱਗੀ। ਫਿਰ ਉਸਨੇ ਚਿੱਠੀ ਨੂੰ ਆਪਣੀ ਕਿਤਾਬ ਦੇ ਕਵਰ ਵਿੱਚ ਲੁਕੋ ਲਿਆ ਤੇ ਸਾਰਾ ਦਿਨ ਕੀਰਤ ਬਾਰੇ ਸੋਚਦੀ ਰਹੀ। ਫਿਰ ਉਸਨੇ ਸੋਚਿਆ ਕਿ ਉਸ ਨੂੰ ਵੀ ਚਿੱਠੀ ਦਾ ਜਵਾਬ ਦੇਣਾ ਚਾਹੀਦਾ ਹੈ ਤੇ ਉਹ ਵੀ ਚਿੱਠੀ ਲਿਖਣ ਲੱਗੀ, ਮੈਨੂੰ ਨਹੀਂ ਪਤਾ ਕਿ ਰਿਸ਼ਤਾ ਹੈ ਕੀ ਰਿਸ਼ਤਾ ਹੈ ਮੇਰਾ ਤੇ ਤੇਰੇ ਨਾਲ, ਪਰ ਇਹ ਸਹੁੰ ਰੱਬ ਦੀ ਮੈਨੂੰ ਹੁਣ ਤੇਰੇ ਤੋਂ ਇਲਾਵਾ ਕੁਛ ਵੀ ਨਹੀਂ ਦਿਖਦਾ। ਉਹਨੇ ਹੋਰ ਵੀ ਆਪਣੇ ਦਿਲ ਦੀਆਂ ਕਈ ਗੱਲਾਂ ਲਿਖੀਆਂ ਤੇ ਚਿੱਠੀ ਆਪਣੇ ਕਲਾਸ ਦੇ ਮੁੰਡੇ ਮਣੀ ਨੂੰ ਫੜਾ ਦਿੱਤੀ ਤੇ ਕਿਹਾ, ਪਲੀਜ਼ ਇਹ ਕੀਰਤ ਨੂੰ ਦੇ ਦੇਵੀਂ। ਤੇ ਮਣੀ ਨੇ ਅੱਗੋਂ ਹੱਸ ਕੇ ਕਿਹਾ, ਜ਼ਰੂਰ ਭਾਬੀ ਜੀ।
ਇਹ ਸੁਣ ਕੇ ਪ੍ਰੀਤ ਬਹੁਤ ਸੰਗ ਗਈ ਤੇ ਜਾ ਕੇ ਆਪਣੀ ਜਗ੍ਹਾ ਤੇ ਬੈਠ ਗਈ। ਇਹ ਕਹਾਣੀ ਅਜੇ ਅਧੂਰੀ ਹੈ। ਅਗਲਾ ਭਾਗ ਦੇਖਣ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਇਸ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।